ਧੁੱਪ ਬਹੁਤ ਜ਼ਿਆਦਾ ਹੈ ਜੀ, ਅੱਖਾਂ ਵੀ ਨਹੀਂ ਖੁੱਲ ਰਹੀਆਂ। ਮੈਂ ਕੁਝ ਚੁੰਨੀ ਵੀ ਚੁੱਭਣੇ ਜਿਹੀ ਵਾਲੀ ਚੱਕ ਲਿਆਈ ਤੇ ਮੈਂ ਔਖੀ ਹੋ ਰਹੀ ਹਾਂ ਬਹੁਤ। ਆ ਬਹੁਤ ਚੁੰਨੀ ਨਾ ਬਹੁਤ ਸ਼ਿਮਰ ਜਿਹੀ ਚੁੰਨੀ ਚੁੱਭ ਰਹੀ ਹੈ ਜੀ। ਸ਼ਾਮਾਂ 'ਚ ਆ ਗਏ, ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਕਿੰਨੇ ਪਿਆਰੇ ਨੰਬਰ ਹੈ। ਜੁੱਤੀਆਂ ਜਮ੍ਹਾਂ ਕਰਵਾ ਰਹੇ ਸੀ। ਹੈਂਡ ਵਾਸ਼ ਕਰ ਲੈਂਦੇ। ਫੋਨ ਇੱਧਰ ਫੜ ਲੈਂਦੇ। ਹੁਣ ਮੈਂ ਇੱਧਰਲਾ ਧੋ ਲੈਂਦੀ ਹੱਥ। ਸਾਰੇ ਕੰਮ ਕਰਨੇ ਜ਼ਰੂਰੀ ਆ, ਹਨਾ। ਮੈਂ ਵੀ ਲਿਆਈ ਤੇ ਕੜਾਹ ਪ੍ਰਸ਼ਾਦ ਪਰਚੀ ਇੱਧਰੋਂ ਮਿਲਦੀ ਹੈ ਜੀ, ਲੈ ਲਈ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ। ਔਰ ਮੇਰੇ ਪੈਰ ਸੜ ਗਏ, ਹਾਏ ਰੱਬਾ। ਸੂਟ ਪਾਣੇ ਦਾ ਗਲਤ ਡਿਸੀਜਨ ਲੈ ਹੋ ਗਿਆ। ਇੱਕ ਚੁੰਨੀ ਇੰਨੀ ਚੁੱਭ ਰਹੀ ਹੈ। ਇੱਕਦਮ ਪੈਰ ਫਰਸ਼ ਤੇ ਰੱਖ ਹੋ ਜਾਂਦਾ ਨਾ, ਫਿਰ ਬਹੁਤ ਗਰਮ ਲੱਗਦਾ ਫਰਸ਼। ਮੇਰੀ ਵੇਟ ਕਰਦੇ ਆ। ਚਲੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਚਲੋ, ਮੈਂ ਤਾਂ ਫੜੂੰਗੀ। ਗੁਰਦੁਆਰਾ ਸਾਹਿਬ ਇਹਨਾਂ ਨੇ ਮੱਥਾ ਟੇਕਣਾ ਜੇ, ਅਸੀਂ ਤਾਂ ਨਾਲ ਆ ਰਹੇ। ਵਾਹਿਗੁਰੂ ਦੀ ਕਿਰਪਾ ਨਾਲ ਠੰਡੇ ਜਲ ਦੀ ਸੇਵਾ ਜਗ੍ਹਾ ਜਗ੍ਹਾ ਹੋ ਰਹੀ ਹੈ ਜੀ। ਤੋ ਆਪਾਂ ਹੁਣ ਉੱਧਰ ਮੱਥਾ ਟੇਕ ਲਿਆ, ਹੁਣ ਆਪਾਂ ਠੰਡਾ ਬੁਰਜ ਦੇ ਵੱਲ ਜਾ ਰਹੇ ਹਾਂ।
ਇੱਧਰ ਮੱਥਾ ਟੇਕ ਕੇ ਆਪਾਂ ਨੇ ਲੰਗਰ ਛਕਣਾ, ਫਿਰ ਉਸ ਤੋਂ ਬਾਅਦ ਜੋਤੀ ਸਰੂਪ ਮੱਥਾ ਟੇਕਣਾ ਹੈ। ਠੀਕ ਹੈ ਜੀ। ਉੱਧਰ ਵੀ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਹੈ। ਜਦੋਂ ਆਉਂਦੇ ਸੀ ਬਹੁਤ ਭੀੜ ਹੁੰਦੀ ਆ ਉਦੋਂ ਤਾਂ, ਹੁਣ ਤਾਂ ਚਲੋ ਇੰਨੀ ਭੀੜ ਨਹੀਂ ਹੈਗੀ। ਲਓ ਜੀ, ਇੱਧਰ ਵੀ ਮਹਾਰਾਜ ਦੀ ਬਹੁਤ ਕਿਰਪਾ ਹੈ, ਬਹੁਤ ਸੇਵਾ ਕਰਦੇ ਨੇ ਸਾਰੇ। ਲਓ ਆਪਾਂ ਠੰਡਾ ਬੁਰਜ ਆ ਗਏ। ਇੱਥੇ ਆਪਾਂ ਹੁਣ ਫੋਨ ਨੂੰ ਪਰਸ 'ਚ ਰੱਖ ਦੇਣਾ, ਠੀਕ ਆ, ਫਿਰ ਮੱਥਾ ਨਹੀਂ ਚੰਗੀ ਤਰ੍ਹਾਂ ਟੇਕ ਹੁੰਦਾ। ਹੁਣ ਤੁਹਾਨੂੰ ਦੱਸਤਾ ਨਾ ਹੋਈ ਅਸੀਂ ਮੱਥਾ ਟੇਕਣਾ, ਠੀਕ ਆ। ਅਰਦਾਸ ਬੇਨਤੀ ਸ਼ੁਕਰਾਨਾ ਵਾਹਿਗੁਰੂ ਦਾ ਕਰਦੇ। ਹੁਣ ਆਪਾਂ ਲੰਗਰ ਛਕਣਾ ਹੈ, ਲੰਗਰ ਛਕ ਕੇ ਤੇ ਆਪਾਂ ਨੇ ਫੇਰ ਦੂਸਰੇ ਗੁਰਦੁਆਰਾ ਸਾਹਿਬ ਜਾਣਾ ਹੈ, ਉਹਦੇ ਬਾਅਦ ਤੁਹਾਡੇ ਨਾਲ। ਵਾਹਿਗੁਰੂ ਜੀ ਮਿਹਰਾਂ ਕਰਿਓ ਵੀਰ ਭਾਬੀ ਦਾ। ਅੱਜ ਵੀਰ ਭਾਬੀ ਦੀ ਯਾਤਰਾ ਸੀ ਅਤੇ ਵੀਰ ਭਾਬੀ ਨੇ ਪਿੰਡ ਜਾਣਾ ਸੀ ਤਾਂ ਮੈਂ ਵੀ ਨਾਲ ਆ ਗਈ। Wheguru mehar ਕਰੇ, ਬਸ ਗਰਮੀ ਬਹੁਤ ਪੈ ਰਹੀ ਹੈ। ਲਓ ਜੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਆ ਕੇ ਅਸੀਂ ਇੱਥੇ ਆਪਣਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਇਹ ਆਪਣਾ ਹੋਮਲੈਂਡ ਆ, ਇਹ ਸੋਹਾਣਾ, ਸੋਹਾਣੇ 'ਚ ਪੈ ਜਾਂਦਾ ਗੁਰਦੁਆਰਾ ਸਾਹਿਬ। ਇੱਧਰ ਪਾਣੀ ਦੀ ਛਬੀਲ ਲੱਗੀ ਹੋਈ ਹੈ, ਤੋਂ ਆਪਾਂ ਹਾਂ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਦਰਸ਼ਨ ਕਰੋ ਜੀ ਮਹਾਰਾਜ। ਜੋੜਾ ਘਰ ਵੱਲ ਜਾ ਰਹੇ ਆਪਾਂ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਤੇ ਬਚਨ ਹੋਏ ਵੇ ਇੱਥੇ। ਉੱਥੇ ਆਪਾਂ ਖੜਦੇ ਆ, ਇੰਨੇ ਦੀਦੀ ਹੋਣੀ ਬਾਈ ਹੋਣੀ ਆਉਂਦੇ ਆ। ਲਓ ਬਈ, ਛਬੀਲ ਦਾ ਤਾਂ ਅੰਤ ਨਹੀਂ ਕੋਈ, ਜਗ੍ਹਾ ਜਗ੍ਹਾ ਲੱਗੀ ਹੋਈ ਆ, ਉਧਰ ਵੀ ਲੱਗੀ ਹੋਈ ਹੈ, ਠੀਕ ਆ। ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾ ਦਿੰਨੇ ਆ। ਜਦੋਂ ਮੈਂ ਮੋਹਾਲੀ ਆਉਂਦੀ ਤੁਹਾਨੂੰ ਦਰਸ਼ਨ ਕਰਵਾਏ ਦਿੰਦੇ ਆ ਗੁਰਦੁਆਰਾ ਸਿੰਘ ਸ਼ਹੀਦਾਂ। ਹੋਰ ਜਾਣਾ, ਵਲੋਗ ਦੀ ਸਮਾਪਤੀ ਕਰ ਦਿੰਦੇ ਹਾਂ ਅਸੀਂ, ਕਿਉਂਕਿ ਇੱਥੇ ਆਪਣਾ ਬੈਟਰੀ ਮੇਰੀ ਡਾਊਨ ਹੋ ਰਹੀ ਆ, ਮੇਰੀ ਨਹੀਂ ਫੋਨ ਦੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਤੁਹਾਨੂੰ ਕਿੰਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਿੱਤੇ ਹਨਾ। ਵੀਰ ਭਾਬੀ ਦਾ ਅੱਜ ਟੂਰ ਸੀ, ਤੋਂ ਅਸੀਂ ਵੀ ਸਬੱਬ ਨਾਲ ਨਾਲ ਅਸੀਂ ਮੱਥਾ ਟੇਕ ਲਿਆ। ਸਪੈਸ਼ਲੀ ਤਾਂ ਚਲੋ ਆਇਆ ਨਹੀਂ ਜਾਂਦਾ ਹਨਾ। ਅਸੀਂ ਨਾ ਇੱਥੇ ਭੀੜ ਦੇਖ ਰਹੇ ਹਾਂ। ਲਓ ਠੀਕ ਆ ਬਾਈ, ਅੱਜ ਤੁਹਾਡਾ ਟੂਰ ਸੀ ਨਾ, ਤੁਸੀਂ ਬਹੁਤ ਮੱਥਾ ਟਿਕਾਤੇ ਸੱਚ ਸਾਨੂੰ ਹਨਾ। ਠੀਕ ਹੈ, ਧੰਨਵਾਦ, ਸ਼ੁਕਰਾਨਾ ਤੁਹਾਡਾ ਬਹੁਤ ਬਹੁਤ।
ਇੱਕ ਰੂਟ ਰਹਿ ਗਿਆ ਹੋਰ।
ਹਾਂ, ਇੱਕ ਰੂਟ ਰਹਿ ਗਿਆ, ਉਦੋਂ ਆਪਣਾ ਵੀਡੀਓ ਬਣਨੀ ਨਹੀਂ ਕਿਉਂਕਿ ਇਹਦੀ ਬੈਟਰੀ ਡਾਊਨ ਹੋ ਰਹੀ ਹੈ। ਠੀਕ ਹੈ ਜੀ, ਚਲੋ ਜੀ, ਵਲੌਗ ਦੀ ਸਮਾਪਤੀ ਕਰਦੇ। ਸਤਿ ਸ਼੍ਰੀ ਅਕਾਲ। ਮਿਹਰਾਂ ਭਰਿਆ ਰੱਖਿਓ ਸਾਰੇ ਪਰਿਵਾਰਾਂ ਤੇ, ਸਾਰੇ ਵੀਰਾਂ ਤੇ, ਸਾਰੇ ਭਾਬੀਆਂ ਤੇ, ਸਾਰੇ ਪਰਿਵਾਰਾਂ ਤੇ ਮਿਹਰਾਂ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ, ਵਲੌਗ ਨੂੰ ਪੂਰਾ ਦੇਖਣਾ।